ਹਾਲੇਲੂਇਆ। ਆਪਾਂ ਪਰਮੇਸ਼ਰ ਦੀ ਮਹਿਮਾ ਲਈ ਸੌਂਗ ਗਾਵਾਂਗੇ। ਹਾਲੇਲੂਇਆ। ਮੈਂ ਪੱਲਾ ਯਿਸੂ ਦਾ ਕਦੇ ਨਹੀਂ ਛੱਡਣਾ, ਜ਼ਮਾਨਾ ਵੈਰੀ ਲੱਖ ਹੋਵੇ, ਕਦੀ ਐਸਾ ਨਾ ਦਿਨ ਆਵੇ ਜਦੋਂ ਮੈਥੋਂ ਉਹ ਵੱਖ ਹੋਵੇ। ਮੈਂ ਹੁਕਮਾਂ ਤੇ ਉਹਦੇ ਸਦਾ ਚੱਲਦਾ ਰਵਾਂਗਾ, ਮੁਨਾਦੀ ਹਮੇਸ਼ਾ ਉਹਦੀ ਕਰਦਾ ਰਵਾਂਗਾ। ਮੈਂ ਪੱਲਾ ਕਦੇ ਵੀ ਮਸੀਹਾ ਦਾ ਨਹੀਂ ਛੱਡਣਾ, ਮੈਂ ਪੱਲਾ ਯਿਸੂ ਦਾ ਕਦੇ ਨਹੀਂ ਛੱਡਣਾ, ਜ਼ਮਾਨਾ ਵੈਰੀ ਲੱਖ ਹੋਵੇ, ਕਦੀ ਐਸਾ ਨਾ ਦਿਨ ਆਵੇ ਜਦੋਂ ਮੈਥੋਂ ਉਹ ਵੱਖ ਹੋਵੇ। ਮੈਂ ਹੁਕਮਾਂ ਤੇ ਉਹਦੇ ਸ ਚੱਲਦਾ ਰਵਾਂਗਾ, ਮੁਨਾਦੀ ਹਮੇਸ਼ਾ ਉਹਦੀ ਕਰਦਾ ਰਵਾਂਗਾ। ਮੈਂ ਪੱਲਾ ਕਦੇ ਵੀ ਮਸੀਹਾ ਦਾ ਨਹੀਂ ਛੱਡਣਾ, ਮੈਂ ਪੱਲਾ ਯਿਸੂ ਦਾ ਕਦੇ ਨਹੀਂ ਛੱਡਣਾ, ਜ਼ਮਾਨਾ ਵੈਰੀ ਲੱਖ ਹੋਵੇ, ਕਦੀ ਐਸਾ ਨਾ ਦਿਨ ਆਵੇ ਜਦੋਂ ਮੈਥੋਂ ਉਹ ਵੱਖ ਹੋਵੇ। ਉਹਦੀ ਬੰਦਗੀ ਤੇ ਚਰਨਾਂ 'ਚ ਹਰ ਇੱਕ ਪਲ ਮੈਂ ਗੁਜ਼ਾਰਾਂਗਾ, ਉਹਦੀ ਬੰਦਗੀ ਤੇ ਚਰਨਾਂ 'ਚ ਹਰ ਇੱਕ ਪਲ ਮੈਂ ਗੁਜ਼ਾਰਾਂਗਾ। ਇਬਾਦਤ ਕਰ ਕੇ ਸਜਦੇ 'ਚ ਮੈਂ ਕਿਸਮਤ ਨੂੰ ਸਵਾਰਾਂਗਾ, ਇਬਾਦਤ ਕਰ ਕੇ ਸਜਦੇ 'ਚ ਮੈਂ ਕਿਸਮਤ ਨੂੰ ਸਵਾਰਾਂਗਾ। ਮੈਂ ਜੋ ਮੰਗਿਆ ਮਿਲੇਗਾ ਜੇ, ਕਦੇ ਮੈਨੂੰ ਨਾ ਸ਼ੱਕ ਹੋਵੇ। ਮੈਂ ਪੱਲਾ ਯਿਸੂ ਦਾ ਕਦੇ ਨਹੀਂ ਛੱਡਣਾ, ਜ਼ਮਾਨਾ ਵੈਰੀ ਲੱਖ ਹੋਵੇ, ਕਦੀ ਐਸਾ ਨਾ ਦਿਨ ਆਵੇ ਜਦੋਂ ਮੈਥੋਂ ਉਹ ਵੱਖ ਹੋਵੇ।
Hallelujah, hallelujah, hallelujah. ਆਪਾਂ ਤੇਈ ਜ਼ਬੂਰ ਪੜਾਂਗੇ, ਖੁਦਾ ਦੀ ਮਹਿਮਾ ਕਰਾਂਗੇ। Hallelujah, hallelujah, hallelujah. ਯਹੋਵਾਹ ਮੇਰਾ ਚਰਵਾਹਾ ਹੈ, ਮੈਨੂੰ ਕੋਈ ਥੋੜ ਨਹੀਂ ਹੋਵੇਗੀ। ਉਹ ਮੈਨੂੰ ਹਰੇ ਹਰੇ ਘਾਹ ਦੀਆਂ ਜੂਹਾਂ ਵਿੱਚ ਲੈ ਜਾਂਦਾ, ਉਹ ਮੈਨੂੰ ਸੁਖਦਾਇਕ ਪਾਣੀਆਂ ਕੋਲੇ ਲੈ ਜਾਂਦਾ। ਉਹ ਮੇਰੀ ਜਾਨ ਵਿੱਚ ਜਾਨ ਪਾਉਂਦਾ, ਧਰਮ ਦੇ ਮਾਰਗਾਂ ਵਿੱਚ ਆਪਣੇ ਨਾਮ ਦੇ ਨਿਮਿਤ ਉਹ ਮੇਰੀ ਅਗਵਾਈ ਕਰਦਾ। ਭਾਵੇਂ ਮੈਂ ਮੌਤ ਦੀ ਛਾਂ ਦੀ ਵਾਦੀ ਵਿੱਚ ਫਿਰਾਂ, ਮੈਂ ਕਿਸੇ ਬਦੀ ਤੋਂ ਨਹੀਂ ਡਰਾਂਗੀ। ਤੂੰ ਜੋ ਮੇਰੇ ਨਾਲ ਹੈ, ਤੇਰੀ ਸੋਟੀ, ਤੇਰੀ ਲਾਠੀ, ਇਹ ਮੈਨੂੰ ਤਸੱਲੀ ਦਿੰਦੀਆਂ ਹਨ। ਤੂੰ ਮੇਰੇ ਵਿਰੋਧੀਆਂ ਦੇ ਸਾਹਮਣੇ ਮੇਰੇ ਲਈ ਮੇਜ਼ ਲਾਉਣਾ ਹੈ। ਤੈਂ ਮੇਰੇ ਸਿਰ ਤੇ ਤੇਲ ਝੱਸਿਆ ਹੈ, ਮੇਰਾ ਕਟੋਰਾ ਭਰਿਆ ਹੋਇਆ ਹੈ। ਸੱਚਮੁੱਚ ਸਚਾਈ ਤੇ ਭਲਾਈ ਜੀਵਨ ਭਰ ਮੇਰਾ ਪਿੱਛਾ ਕਰਨਗੀਆਂ ਅਤੇ ਮੈਂ ਸਦਾ ਯਹੋਵਾ ਦੇ ਘਰ ਵਿੱਚ ਵਸਾਂਗੀ। ਹਾਲੇਲੂਇਆ। ਧੰਨਵਾਦ ਪਰਮੇਸ਼ਵਰ ਦਾ। ਇਸ ਵਚਨ ਪੜ੍ਹੇ ਸੁਣੇ ਜਾਣ ਤੇ ਖੁਦਾ ਸਭ ਨੂੰ ਆਸ਼ੀਸ਼ ਦਵੇ। ਹਾਲੇਲੂਇਆ। ਪੂਰੇ ਗਰੁੱਪ ਨੂੰ ਆਸ਼ੀਸ਼ ਦਵੇ। ਹਾਲੇਲੂਇਆ। ਸੁਣਨ ਵਾਲਿਆਂ ਨੂੰ, ਸੁਣਾਉਣ ਵਾਲਿਆਂ ਨੂੰ ਖੁਦਾ ਬਰਕਤ ਦਵੇ। ਹਾਲੇਲੂਇਆ। ਆਪਾਂ ਮਿਲ ਕੇ ਪ੍ਰਾਰਥਨਾ ਵਿੱਚ ਜਾਵਾਂਗੇ। ਹਾਲੇਲੂਇਆ। ਧੰਨਵਾਦ ਮੇਰੇ ਸਾਮਰਥੀ ਪਰਮੇਸ਼ਵਰ, ਸੱਚੇ ਤੇ ਜਿਉਂਦੇ ਪਰਮੇਸ਼ਰ ਜੀ, ਅਸੀਂ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਖੁਦਾ ਜੀ। ਇਹ ਸੁੰਦਰ ਸਮੇਂ ਲਈ ਅਸੀਂ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ। ਬੀਤੇ ਸਮੇਂ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਇੱਥੋਂ ਤੱਕ ਆਪਣੇ ਲੋਕਾਂ ਨੂੰ ਲੈ ਕੇ ਆਇਆ ਪਰਮੇਸ਼ਰ, ਅੱਗੇ ਵੀ ਚੱਲਣ ਦੀ ਸਾਮਰਥ ਦੇਣ ਵਾਲਾ ਖੁਦਾ ਹੈ। ਪਿਆਰੇ ਯਿਸੂ, ਇੱਕ ਇੱਕ ਨੂੰ ਛੂਹ ਔਰ ਆਸ਼ੀਸ਼ ਦੇ ਮੇਰੇ ਪਿਤਾ ਪਰਮੇਸ਼ਵਰ। ਤੁਹਾਡੇ ਨਾਮ ਨੂੰ ਮਹਿਮਾ ਔਰ ਆਦਰ ਮਿਲੇ ਮੇਰੇ ਪਿਤਾ, ਕਿਉਂਕਿ ਮਹਿਮਾ ਔਰ ਆਦਰ ਤੇਰਾ ਹੈ ਮੇਰੇ ਪਿਤਾ ਪਰਮੇਸ਼ਵਰ। ਪਾਕ ਯਹੋਵਾ, ਅਸੀਂ ਤੇਰਾ ਦਿਲ ਤੋਂ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਪਿਆਰੇ ਯਿਸੂ ਨਾਸਰੀ ਜੀ। ਹਾਲੇਲੂਇਆ। ਮੇਰੇ ਪਿਤਾ ਪਰਮੇਸ਼ਵਰ, ਆਪਣੀ ਮਹਾਨ ਕਿਰਪਾ ਕਰ ਮੇਰੇ ਪਿਤਾ। ਜੇ ਕੋਈ ਬਿਮਾਰ ਆ ਤਾਂ ਖੁਦਾ ਪਿਤਾ ਅੱਜ ਸ਼ਿਫਾ ਪਾ ਲਵੇ ਮੇਰੇ ਪ੍ਰਭੂ ਪਰਮੇਸ਼ਵਰ ਜੀ। ਮੇਰੇ ਪਰਮੇਸ਼ਵਰ, ਜੇ ਕੋਈ ਦੁਖੀ ਹੈ ਤਾਂ ਪਰਮੇਸ਼ਵਰ ਅੱਜ ਛੁਟਕਾਰਾ ਪਾ ਲਵੇ ਮੇਰੇ ਪਿਤਾ। ਜੇ ਕੋਈ ਪਰੇਸ਼ਾਨ ਆ ਤਾਂ ਖੁਦਾ ਦੀ ਪਰੇਸ਼ਾਨੀ ਖਤਮ ਹੋ ਜਾਵੇ ਮੇਰੇ ਪਿਤਾ। ਜੇ ਕੋਈ ਬੇਰੁਜ਼ਗਾਰ ਆ ਤਾਂ ਉਹਨੂੰ ਰੁਜ਼ਗਾਰ ਮਿਲੇ ਮੇਰੇ ਸੱਚੇ ਪਰਮੇਸ਼ਵਰ। ਜੇ ਕੋਈ ਬੇਔਲਾਦ ਆ ਤਾਂ ਉਹਨੂੰ ਔਲਾਦ ਮਿਲੇ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰੀ ਹਜ਼ੂਰੀ ਚੋਂ ਕੋਈ ਵੀ ਖਾਲੀ ਨਾ ਜਾਵੇ ਮੇਰੇ ਪਿਤਾ ਪਰਮੇਸ਼ਵਰ ਜੀ, ਕਿਉਂਕਿ ਸਾਰੀਆਂ ਰਹਿਮਤਾਂ ਤੇਰੀਆਂ ਹੈ ਮੇਰੇ ਪਿਤਾ ਪਰਮੇਸ਼ਵਰ। ਧਰਤੀ ਦੀ ਭਰਪੂਰੀ ਤੇਰੀ ਆ ਮੇਰੇ ਸੱਚੇ ਪਰਮੇਸ਼ਵਰ ਜੀ। ਤੇਰੇ ਤੋਂ ਸਿਵਾ ਕੁਝ ਵੀ ਨਹੀਂ ਹੈ ਪਿਤਾ ਪਰਮੇਸ਼ਵਰ। ਹਾਲੇਲੂਇਆ। ਮੇਰੇ ਪਿਤਾ ਪਰਮੇਸ਼ਵਰ ਜੀ, ਤੁਸੀਂ ਮਹਾਨ ਹੋ ਮੇਰੇ ਸੱਚੇ ਪਿਤਾ ਪਰਮੇਸ਼ਵਰ ਜੀ। ਰੂਹੇ ਪਾਕ, ਅਸੀਂ ਤੇਰਾ welcome ਕਰਦੇ ਹਾਂ ਪਾਕ ਯਹੋਵਾ। ਪਿਆਰੇ ਯਿਸੂ, ਇਹ ਜਿੰਨਾ ਵੀ ਸਮਾਂ ਪ੍ਰਭੂ ਪਰਮੇਸ਼ਵਰ ਸਾਨੂੰ ਬਖਸ਼ਿਆ, ਤੇਰਾ ਸ਼ੁਕਰੀਆ ਅਦਾ ਕਰਦੇ ਹਾਂ ਪ੍ਰਭੂ ਜੀ। ਔਰ ਮਹਾਨ ਪਰਮੇਸ਼ਵਰ, ਤੇਰੀ ਦਇਆ ਨੂੰ, ਤੇਰੇ ਅਨੁਗ੍ਰਹਿ ਨੂੰ ਤੇਰੇ ਲੋਕਾਂ ਵਿੱਚ ਮੰਗਦੇ ਹਾਂ ਪਿਤਾ, ਤੇਰੇ ਦਾਸ ਦਾਸੀਆਂ ਤੇ ਮੰਗਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਦਇਆ ਕਰ ਪਿਤਾ ਪਰਮੇਸ਼ਵਰ, ਜੋ ਦੂਰ ਨੇੜੇ ਤੇਰੇ ਲੋਕ ਬੈਠੇ ਆ ਪ੍ਰਭੂ, ਉਹਨਾਂ ਨੂੰ ਆਸ਼ੀਸ਼ ਕਰ, ਬਲੈਸ ਕਰ ਪਿਤਾ। ਧਰਤੀ ਦੇ ਕੋਨੇ-ਕੋਨੇ ਵਿੱਚ ਤੁਹਾਡਾ ਵਚਨ ਪਹੁੰਚੇ ਪ੍ਰਭੂ, ਤੁਹਾਨੂੰ ਮਹਿਮਾ ਮਿਲੇ ਪਿਤਾ। ਹਰ ਇੱਕ ਜ਼ਬਾਨ ਇਕਰਾਰ ਕਰੇ ਮੇਰੇ ਪਿਤਾ ਕਿ ਤੂੰ ਹੀ ਸੱਚਾ ਜਿੰਦਾ ਪਰਮੇਸ਼ਰ ਆ ਮੇਰੇ ਪਿਤਾ। ਮੇਰੇ ਪ੍ਰਭੂ ਪਰਮੇਸ਼ਰ, ਅਸੀਂ ਸਾਰੀ ਦੁਆ ਪ੍ਰਾਰਥਨਾ ਤੁਹਾਡੇ ਹੱਥਾਂ ਵਿੱਚ ਸੌਂਪ ਦਿੰਨੇ ਆ ਖੁਦਾ।
ਮੇਰੇ ਪਿਤਾ ਪਰਮੇਸ਼ਰ, ਸਾਡੀ ਦੁਆ ਪ੍ਰਾਰਥਨਾ ਨੂੰ ਸੁਣ ਔਰ ਕਬੂਲ ਕਰ। ਯਿਸੂ ਮਸੀਹ ਦੇ ਜਲਾਲੀ ਨਾਮ ਵਿੱਚ ਅਸੀਂ ਮੰਗ ਲੈਂਦੇ ਹਾਂ, ਆਮੀਨ। ਸਭ ਨੂੰ ਗੋਡ ਬਲੈਸ you. ਖੁਦਾ ਸਭ ਨੂੰ ਆਸ਼ੀਸ਼ ਦੇਵੇ। ਹਾਲੇਲੂਇਆ।